ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਕਈ ਜਿਹੜੇ ਸ਼ਹਿਰ ਨੇ ਪ੍ਰਭਾਵਿਤ ਹੋਏ ਨੇ, ਕਈ ਸ਼ਹਿਰਾਂ ਦੇ ਵਿੱਚ ਨੁਕਸਾਨ ਹੋਇਆ। ਤਾਂ ਹੁਣ ਤਾਜ਼ੀਆਂ ਤਸਵੀਰਾਂ ਜਿਹੜੀਆਂ ਖੰਨਾ ਤੋਂ ਸਾਹਮਣੇ ਆਈਆਂ ਨੇ। ਖੰਨਾ ਦੀ ਦਾਣਾ ਮੰਡੀ ਦੀਆਂ ਤਸਵੀਰਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ, ਜਿੱਥੇ ਮੱਕੀ ਨਜ਼ਰ ਆਉਂਦੀ ਸੀ ਉੱਥੇ ਚਾਰੋਂ ਪਾਸੇ ਜਿਹੜਾ ਮੰਡੀ ਦੇ ਵਿੱਚ ਪਾਣੀ ਪਾਣੀ ਹੀ ਜਿਹੜਾ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ, ਖੰਨੇ ਦੀਆਂ ਤਸਵੀਰਾਂ ਨੇ। ਖੰਨਾ ਮੰਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਪੂਰਾ ਮੰਡੀ ਜਿਹੜਾ ਪਾਣੀ ਨਾਲ ਜਿਹੜਾ ਭਰਿਆ ਹੋਇਆ। ਤਾਂ ਕਿਸਾਨਾਂ ਦੇ ਵੱਲੋਂ ਜਿਹੜੀ ਰੱਖੀ ਗਈ ਮੱਕੀ ਦੀ ਜਿਹੜੀ ਹੈ ਫਸਲ, ਉਹ ਵੀ ਕਿਤੇ ਨਾ ਕਿਤੇ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਪਰ ਕੁਝ ਕਿਸਾਨਾਂ ਦੇ ਵੱਲੋਂ ਜਿਹੜੇ ਆ ਮੱਕੀ ਨੂੰ ਤਰਪਾਲ ਦੇ ਨਾਲ ਢੱਕਿਆ ਗਿਆ, ਪਰ ਉਸ ਦੇ ਬਾਵਜੂਦ ਵੀ ਜਿਹੜਾ ਆ ਪਾਣੀ ਦੇ ਵਿੱਚ ਮੱਕੀ ਵਹਿੰਦੀ ਜਿਹੜੀ ਆ ਨਜ਼ਰ ਆ ਰਹੀ ਆ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਤਸਵੀਰਾਂ ਖੰਨੇ ਤੋਂ ਸਾਹਮਣੇ ਆਈਆਂ ਨੇ। ਖੰਨੇ ਦੇ ਵਿੱਚ ਜਿਹੜੀ ਆ ਲਗਾਤਾਰ 2 ਦਿਨ ਜਿਹੜੀ ਬਰਸਾਤ ਹੋਈ ਸੀ, ਉਸ ਦੇ ਨਾਲ ਕਾਫੀ ਨੁਕਸਾਨ ਹੋਇਆ। ਔਰ ਖੰਨੇ ਦੀ ਜਿਹੜੀ ਆ ਇਹ ਮੰਡੀ ਆ, ਜਿਹੜੀ ਆ ਮੰਡੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜੀ ਆ ਮੱਕੀ ਦੀ ਫਸਲ ਰੱਖੀ ਹੋਈ ਸੀ, ਜੋ ਕਿ ਪਾਣੀ ਦੇ ਵਿੱਚ ਵਹਿਣ ਦੇ ਨਾਲ ਜਿਹੜੀ ਆ ਕਿਤੇ ਨਾ ਕਿਤੇ ਖਰਾਬ ਹੋ ਗਈ ਆ। ਤਾਂ ਹੁਣ ਪੰਜਾਬ ਸਰਕਾਰ ਵੱਲੋਂ ਤਾਂ ਮੰਡੀਆਂ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਗਏ ਨੇ। ਅਗਰ ਬਰਸਾਤ ਹੁੰਦੀ ਹੈ ਤਾਂ ਉਸ ਦੇ ਵੀ ਜਿਹੜੇ ਪੂਰੇ ਪ੍ਰਬੰਧ ਕੀਤੇ ਗਏ ਨੇ, ਗਰਮੀ ਦੇ ਵੀ ਪ੍ਰਬੰਧ ਕੀਤੇ ਗਏ ਨੇ। ਪਰ ਕਿਤੇ ਨਾ ਕਿਤੇ ਜਿਹੜੇ ਆ ਮੰਡੀ ਦੇ ਵਿੱਚ ਆੜ੍ਹਤੀਏ ਨੇ, ਆੜ੍ਹਤੀਏ ਦੇ ਵੱਲੋਂ ਜਿਹੜੀ ਆ ਕਮੀ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਜਿਹੜੇ ਆ ਪ੍ਰਬੰਧ ਨਹੀਂ ਕੀਤੇ ਗਏ। ਕਿਉਂਕਿ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਆ ਮੌਨਸੂਨ ਦਾ ਮੌਸਮ ਹੈ, ਲਗਾਤਾਰ ਬਰਸਾਤ ਹੋ ਰਹੀ ਆ। ਪਰ ਖੰਨਾ ਦੇ ਵਿੱਚ ਜਦੋਂ ਬਰਸਾਤ ਹੋਈ ਹੈ, ਉਸੇ ਟਾਈਮ ਜਿਹੜੀ ਹੈ ਖੰਨਾ ਦੀ ਆੜ੍ਹਤੀਆਂ ਦੇ ਵੱਲੋਂ ਜਿਹੜੀ ਆ ਮੱਕੀ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਦੋਂ ਤੇਜ਼ ਬਰਸਾਤ ਹੋਈ ਤਾਂ ਕੁਝ ਜਿਹੜੀ ਆ ਮੱਕੀ ਰੱਖੀ ਹੋਈ ਸੀ ਉਹ ਢੱਕਣੋਂ ਰਹਿ ਗਈ ਸੀ, ਜਿਸ ਦੇ ਨਾਲ ਕਈ ਜਿਹੜੀ ਆ ਮੱਕੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਪਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਜਿਹੜੀ ਆ ਪੂਰੀ ਮੰਡੀ ਪਾਣੀ ਦੇ ਨਾਲ ਜਿਹੜੀ ਭਰੀ ਹੋਈ ਹੈ, ਜਿਹਦੇ ਵਿੱਚ ਹੱਥ ਮਾਰੋਗੇ ਪਾਣੀ ਹੀ ਪਾਣੀ ਜਿਹੜਾ ਨਜ਼ਰ ਆਉਂਦਾ ਹੋਵੇਗਾ। ਤਾਂ ਇਹ ਜਿਹੜੀ ਮੱਕੀ ਰੱਖੀ ਹੋਈ ਸੀ ਕਿਸਾਨਾਂ ਦੇ ਵੱਲੋਂ, ਪਰ ਜਦੋਂ ਆੜ੍ਹਤੀਆਂ ਵੱਲੋਂ ਢੱਕੀ ਗਈ ਹੈ, ਪਰ ਚੰਗੀ ਤਰ੍ਹਾਂ ਨਾ ਢੱਕੇ ਕਾਰਨ ਜਿਹੜੀ ਹੈ ਇਹ ਪਾਣੀ ਦੇ ਵਿੱਚ ਵਹਿ ਕੇ ਜਿਹੜੀ ਹੈ ਕੁਝ ਨਾ ਕੁਝ ਜਿਹੜੀ ਮੱਕੀ ਜਿਹੜੀ ਹੈ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਹਰ ਸਾਲ ਅਜਿਹੀ ਸ਼ਿਕਾਇਤਾਂ ਜਿਹੜੀਆਂ ਨੇ ਮੰਡੀਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ, ਪਰ ਮੰਡੀਆਂ ਦੇ ਵਿੱਚ ਜੋ ਆੜ੍ਹਤੀ ਨੇ ਉਹਨਾਂ ਦੇ ਵੱਲੋਂ ਜਿਹੜੇ ਆ ਪੂਰੇ ਪ੍ਰਬੰਧ ਨਾ ਹੋਣ ਕਰਕੇ ਕਿਤੇ ਨਾ ਕਿਤੇ ਜਿਹੜੇ ਕਿਸਾਨਾਂ ਨੂੰ ਨੁਕਸਾਨ ਦਾ ਜਿਹੜਾ ਆ ਹਰਜਾਨਾ ਭਰਨਾ ਪੈਂਦਾ ਹੈ। ਤਾਂ ਇਹ ਤਸਵੀਰਾਂ ਖੰਨਾ ਮੰਡੀ ਦੀਆਂ ਸਾਹਮਣੇ ਆਈਆਂ ਨੇ। ਖੰਨਾ ਮੰਡੀ ਦੇ ਵਿੱਚ ਚਾਰੋਂ ਪਾਸੇ ਜਿਹੜਾ ਪਾਣੀ ਹੀ ਪਾਣੀ ਜਿਹੜਾ ਤੁਹਾਨੂੰ ਜਿਹੜਾ ਨਜ਼ਰ ਆਉਂਦਾ ਹੋਵੇਗਾ।